ਖੁਸ਼ੀ ਦੀ ਗੱਲ ਹੈਗੀ ਹੈ ਬੱਚਿਓ, ਧੁੱਪ ਵੀ ਵੈਸੇ ਕਾਫੀ ਹੈ ਤੇ ਦੋ ਕੁ ਮਿੰਟ ਮੈਂ ਵੀ ਤੁਹਾਡੇ ਲੈਣੇ ਸੀਗੇ ਤੇ ਨਾਲੇ ਥੋੜ੍ਹਾ ਜਿਹਾ ਰਿਲੈਕਸ ਹੋ ਕੇ, ਵੈਸੇ ਛਾਂ ਹੈਗੀ ਆ ਉਸ ਪਾਸੇ ਕਾਫੀ ਬੱਚਿਆਂ ਦੇ ਕੋਲ, ਇੱਧਰ ਧੁੱਪ ਵਾਲੇ ਹੈਗੇ ਆ, ਸੋ ਧੁੱਪ ਵਾਲੇ ਥੋੜ੍ਹੇ ਜਿਹੇ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਪਰ ਅ, ਬੱਚੇ ਖੁਸ਼ੀ ਦੀ ਗੱਲ ਹੈ ਕਿ ਉਹ ਬੱਚੀ ਹੁਣੇ ਅ, ਬੋਲ ਕੇ ਗਈ ਹੈ। ਸੋ ਸਾਰੇ ਬੱਚੇ ਜਿਹੜੇ ਜਿਹੜੇ ਸੀਗੇ ਖੇਡਾਂ ਦੇ ਵਿੱਚ ਗਏ, ਉਹ ਤਾਂ ਪਹਿਲਾਂ ਤਾਂ ਇੱਥੇ ਲਾਈਨ ਬੰਨ੍ਹ ਕੇ ਆ ਜਾਓ ਸਾਰੇ ਬੱਚੇ, ਜਿੰਨੇ ਵੀ ਬੱਚੇ ਗਏ ਸੀਗੇ ਖੇਡਾਂ ਦੇ ਵਿੱਚ, ਕਰਾਟੇ ਖੇਡ ਦੇ ਵਿੱਚ ਜਿਹੜੇ ਵੀ ਬੱਚੇ ਮੋਹਾਲੀ ਗਏ ਸੀਗੇ, ਉਹ ਸਾਰੇ ਦੇ ਸਾਰੇ ਬੱਚੇ ਆ ਜਾਓ ਬੱਚਿਓ, ਸ਼ਾਬਾਸ਼। ਤੇ ਜਦੋਂ ਤੱਕ ਤੁਸੀਂ ਤਾੜੀਆਂ ਮਾਰਦੇ ਰਹੋਗੇ ਉਹ ਤਾਂ ਹੀ ਨਿਕਲਣਗੇ ਬੱਚਿਓ, ਜੇ ਤੁਸੀਂ ਤਾੜੀਆਂ ਬੰਦ ਕਰ ਦੋਗੇ ਉਹਨਾਂ ਨੇ ਨਹੀਂ ਆਉਣਾ। ਸ਼ਾਬਾਸ਼, ਦੱਬ ਕੇ ਪਿੱਛੇ ਉਧਰ ਮੁੰਡੇ ਛਾਂ 'ਚ ਖੜੇ ਆ ਤੇ ਤੁਹਾਡੇ ਹੱਥ ਦੁਖਦੇ ਆ। ਸੋ ਬੱਚਿਓ ਦਸ ਗਿਆਰਾਂ ਬੱਚੇ ਜਿਹੜੇ ਹੈਗੇ ਆ ਕਰਾਟੇ ਖੇਡ ਦੇ ਵਿੱਚ ਮੋਹਾਲੀ ਸਪੋਰਟਸ ਕੰਪਲੈਕਸ ਦੇ ਵਿੱਚ ਇਹਨਾਂ ਦੇ ਮੈਚ ਹੋਏ ਸੀਗੇ। ਸੋ ਉਹਨਾਂ ਮੈਚ ਦੇ ਵਿੱਚ ਸਾਡੇ ਸਕੂਲ ਦੇ ਤਿੰਨ ਬੱਚਿਆਂ ਨੇ ਜਿਹੜੇ ਮੈਡਲ ਪ੍ਰਾਪਤ ਕੀਤੇ ਆ। ਸੋ ਤਿੰਨਾਂ ਦੇ ਵਿੱਚੋਂ ਸਾਡੇ ਕੋਲ ਮਨਜੋਤ ਨੌਵੀਂ, ਮਨਜੋਤ ਕੌਰ ਨੌਵੀਂ ਸ਼੍ਰੇਣੀ ਦੀ ਗੁੱਡੀ ਹੈਗੀ ਆ, ਸੋ ਇਹਨੇ ਬ੍ਰੌਂਜ਼ ਮੈਡਲ ਜਿਹੜਾ ਹੈਗਾ। ਸੋ ਟੀਚਰ ਇਹ ਬੱਚੇ ਦਾ ਇੰਚਾਰਜ ਨੂੰ ਵੀ ਬੁਲਾ ਲਓ ਮੈਡਮ, ਦੋ ਚਾਰ ਜਿਹੜੇ ਜਿਹੜੇ ਟੀਚਰ ਖੜੇ ਹੈਗੇ ਆ ਨਾਲ ਜ਼ਰੂਰ ਇੱਥੇ ਇਹਨਾਂ ਦੇ ਕੋਲ ਬੱਚਿਆਂ ਦੇ ਨਾਲ ਆਉਣ। ਕਮਰ ਮੈਡਮ, ਇਹਨਾਂ ਦੇ ਬੱਚਿਆਂ ਨੂੰ ਜਿਹੜੇ ਜਿਹੜੇ ਟੀਚਰ ਪੜ੍ਹਾਉਂਦੇ ਨੇ, ਜਿਹੜਾ ਵੀ ਇੰਚਾਰਜ ਹੈਗਾ, ਸੋ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਆ ਜਾਓ ਬੱਚਿਆਂ ਦੇ ਹੌਸਲਾ ਅਫਜ਼ਾਈ ਦੇ ਲਈ।
ਰੇਨੂ ਮੈਮ ਨੂੰ ਵੀ ਬੁਲਾ ਲਓ ਜੀ।
ਇੰਨੇ ਵੱਡੇ ਵੱਡੇ ਮੈਡਲ ਜਿੱਤਣੇ ਬੜਾ ਔਖਾ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈਗਾ ਇਹ। ਸੋ ਸਾਰੇ ਟੀਚਰ ਸਾਹਿਬਾਨ, ਬੱਚੇ ਤੁਸੀਂ ਤਾੜੀਆਂ ਮਾਰਦਿਆ ਕਰੋ, ਏਦਾਂ ਕੋਈ ਨਹੀਂ ਸਟੇਜ ਤੇ ਹੁੰਦਾ, ਹੌਸਲੇ ਨਾਲ ਆਉਂਦੇ ਨੇ। ਸੋ ਹੋਰ ਮਾਰੋ ਤਾੜੀਆਂ, ਦੱਬ ਕੇ ਮਾਰੋ ਤਾੜੀਆਂ, ਜਿੰਨਾ ਕੁ ਮੋਟੀਵੇਸ਼ਨ ਤੁਹਾਨੂੰ ਹੈਗੀ ਆ, ਤੁਹਾਨੂੰ ਚਾਅ ਨਹੀਂ ਚੜਦਾ। ਸੋ ਸ਼ਾਬਾਸ਼ ਹੈਗੀ ਆ ਇਹਨਾਂ ਬੱਚਿਆਂ ਨੂੰ ਜਿਹੜੇ ਮਿਹਨਤ ਕਰਦੇ ਆ ਇੰਨੀ। ਸੋ ਖੁੱਲੇ ਖੁੱਲੇ ਜਿਹੇ ਹੋ ਕੇ ਖੜ ਜਾਓ ਸਾਰੇ ਬੱਚੇ, ਤੁਸੀਂ ਵੀ ਇੱਧਰ ਆ ਜਾਓ, ਇੱਧਰ ਆ ਜਾਓ ਮੈਡਮ, ਹੋਰ ਅੱਗੇ ਆ ਜਾਓ ਜੀ। ਬੱਚੇ ਇੱਥੇ ਆ ਜਾਓ, ਤੁਸੀਂ ਆਓ ਮੈਡਮ ਸੈਂਟਰ ਵਾਲੇ।
ਸਾਡੇ ਲਈ ਮਾਣ ਵਾਲੀ ਗੱਲ ਹੈ, ਮਾਣ ਵਾਲੇ।
ਆ ਟਾਇਲ ਪ੍ਰਿੰਸੀਪਲ ਮੈਡਮ ਦੀ ਲਿਖਾ ਦਿਓ ਇਹਦੇ ਤੇ, ਤੇ ਸੈਂਟਰ ਵਾਲੀ ਟਾਇਲ ਤੁਹਾਡੀ ਹੈ ਜੀ।
ਠੀਕ ਹੈ। ਹਰਪ੍ਰੀਤ ਤੁਸੀਂ ਆਓ।
ਨਹੀਂ ਨਹੀਂ ਮੈਡਮ, ਪਾਓ ਤੁਸੀਂ ਪਾਓ ਜੀ ਮੈਡਮ, ਪਾਓ ਪਾਓ ਪਾਓ। ਸੋ ਬੱਚਿਓ ਅਹ, ਇਹ ਮਨਜੋਤ ਕੌਰ ਨੌਵੀਂ ਸ਼੍ਰੇਣੀ ਦੀ ਬ੍ਰੌਂਜ਼ ਮੈਡਲ ਹੈਗਾ ਇਹਦਾ ਅਹ, ਕਰਾਟੇ ਖੇਡ ਦੇ ਵਿੱਚ। ਸੋ ਬੱਚੇ ਨੂੰ ਇਹਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਦਾਂ ਦੇ ਮੈਡਲ ਇਹ ਜਿੱਤ ਕੇ ਲੈ ਕੇ ਆਉਂਦੇ ਰਹਿਣ। ਤੇ ਮਨਪ੍ਰੀਤ ਕੌਰ ਨੌਵੀਂ ਸ਼੍ਰੇਣੀ, ਸੋ ਮਨਪ੍ਰੀਤ ਅੱਗੇ ਆ ਜਾਵੇ ਬੱਚਾ। ਸੋ ਇਹਦਾ ਵੀ ਬ੍ਰੌਂਜ਼ ਮੈਡਲ। ਤੇ ਬੜੀ ਖੁਸ਼ੀ ਦੀ ਗੱਲ ਹੈ ਬੱਚਿਓ, ਐਦਾਂ ਇਹੀ ਸਾਨੂੰ ਚਾਹੀਦਾ ਹੁੰਦਾ ਹੈਗਾ ਕਿ ਇਦਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਹੁੰਦੀਆਂ ਰਹਿਣ ਤੇ ਇਸੇ ਤਰੀਕੇ ਨਾਲ ਬੱਚੇ ਮੈਡਲ ਲੈ ਕੇ ਆਉਂਦੇ ਰਹਿਣ ਇੱਥੇ, ਤੇ ਤੁਸੀਂ ਤਾੜੀਆਂ ਮਾਰਦੇ ਰਹੋ।
ਬਹੁਤ ਸੋਹਣਾ। ਤੇ ਸਭ ਤੋਂ ਪਿਆਰਾ ਸਾਡਾ ਬੱਚਾ ਦਪਿੰਦਰ, ਜਿਹਨੇ ਕਿ ਦੋ ਮੈਡਲ ਹੈਗੇ ਆ, ਜਿਹਦੇ ਵਿੱਚ ਦਪਿੰਦਰ ਕੌਰ ਗਿਆਰ੍ਹਵੀਂ ਸ਼੍ਰੇਣੀ ਦੀ ਆਰਟਸ ਦੀ ਵਿਦਿਆਰਥਣ। ਸੋ ਦਪਿੰਦਰ ਨੇ ਬ੍ਰੌਂਜ਼ ਤੇ ਗੋਲਡ ਮੈਡਲ ਇਸ ਬੱਚੇ ਦਾ ਹੈਗਾ। ਤਾੜੀਆਂ ਵੀ ਤੁਸੀਂ ਉਦਾਂ ਹੀ ਮਾਰਨੀਆਂ ਹੁੰਦੀਆਂ ਜਿਵੇਂ ਦਾ ਮੈਡਲ। ਸੋ
ਨਹੀਂ ਆ ਰਹੇ ਨਾ ਜਿਹੜੇ ਟੀਚਰ ਨਹੀਂ ਆ ਰਹੇ, ਉਹਨਾਂ ਨੂੰ ਕਿਉਂ ਨਹੀਂ ਆ ਰਹੇ?
ਸੋ ਜਿਹੜੇ ਜਿਹੜੇ ਅਧਿਆਪਕ ਇੱਥੇ ਨਹੀਂ ਪਹੁੰਚ ਰਹੇ, ਉਹਨਾਂ ਨੂੰ ਜੁਰਮਾਨਾ ਕਹਿੰਦੇ ਆ ਲੱਗੂਗਾ ਕੱਲ੍ਹ ਤੋਂ। ਸੋ ਜਦੋਂ ਮੈਡਲ ਆਏ ਹੋਣ, ਬਰਿੰਦਰ ਸਰ ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ ਪਲੀਜ਼। ਪਰਮਜੀਤ ਮੈਡਮ ਆ ਜਾਓ। ਬੱਚੇ, ਤੁਸੀਂ ਤਾੜੀਆਂ ਮਾਰ ਦਿਆ ਕਰੋ ਜਦੋਂ ਮੈਂ ਟੀਚਰ ਦਾ ਨਾਮ ਲੈ ਕੇ ਬੁਲਾਉਣਾ, ਕਿਉਂਕਿ ਤੁਹਾਡਾ ਤੇ ਆਪਾਂ ਰਲ ਕੇ ਬੁਲਾਉਣਾ ਹੁੰਦਾ ਇੱਥੇ ਸਾਰੇ ਸਟਾਫ ਨੂੰ। ਸੋ ਗੋਲਡ ਮੈਡਲ ਹੈਗਾ ਇਸ ਬੱਚੀ ਦਾ, ਦਪਿੰਦਰ ਦਾ, ਤੇ ਬ੍ਰੌਂਜ਼ ਵੀ। ਸੋ ਇਹ ਬੱਚਿਓ, ਇਹ ਨੈਸ਼ਨਲ ਖੇਡਾਂ ਦੇ ਵਿੱਚ ਖੇਡਣ ਜਾਵੇਗੀ ਗੁੱਡੀ। ਸੋ ਸਾਡੇ ਸਕੂਲ ਦੇ ਵਿੱਚੋਂ ਨੈਸ਼ਨਲ ਬੱਚਾ ਖੇਡਣ ਜਾਊਗਾ। ਸੋ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਸੋ ਦਪਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਕੋਸ਼ਿਸ਼ ਕਰੋ, ਜਦੋਂ ਵੀ ਕਿਸੇ ਬੱਚੇ ਦੀ ਕੋਈ ਇਹੋ ਜਿਹੀ ਅਚੀਵਮੈਂਟ ਹੈਗੀ ਆ, ਉਹਦੇ ਪੜਾਉਣ ਵਾਲੇ ਟੀਚਰ ਨਾਲ ਜ਼ਰੂਰ ਇੱਕ ਵਾਰ ਸਾਹਮਣੇ ਲਾਈਨ 'ਚ ਖੜ ਜਾਓ, ਆਪਾਂ ਇਹਦੀ ਫੋਟੋ ਭੇਜਾਂਗੇ ਅੱਗੇ। ਆ ਜਾਓ, ਆ ਜਾਓ, ਸਾਰੇ ਆ ਜਾਓ, ਸਟਾਫ ਮੈਂਬਰ ਸਾਹਿਬਾਨ।
ਅੱਜ ਤੁਹਾਨੂੰ ਬੱਚਾ ਜਿਹੜਾ ਪ੍ਰੇਅਰ ਕਰਾਉਂਦੇ। Thank you.
ਥੱਲੇ ਖੜ ਕੇ ਖਿੱਚ, ਇੱਕ ਫੋਟੋ ਖਿੱਚ, ਥੱਲੇ ਖਿੱਚ ਲੈ ਖੜ ਕੇ ਫੋਟੋ, ਫੋਟੋ, ਫੋਟੋ।